ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਨਿਊਜ਼ ਅਪਡੇਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਣੂ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਖਬਰ ਆ ਰਹੀ ਹੈ ਪੰਜਾਬ ਦੇ ਮੌਸਮ ਬਾਰੇ ਹੈ ਇਹ ਤਾਂ ਹੈ ਵੱਡੀ ਅਪਡੇਟ ਪੰਜਾਬ 'ਚ ਜਾਰੀ ਹੋ ਗਿਆ ਵੱਡਾ ਅਲਰਟ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਲਾਈਕ ਸ਼ੇਅਰ ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਆ ਰਹੀ ਹੈ ਜੀ ਹਾਂ ਹਮਲੇ ਖੇਤਰ 'ਚ ਬਰਫਬਾਰੀ ਨਾ ਹੋਣ ਕਰਕੇ ਪੰਜਾਬ ਤੇ ਚੰਡੀਗੜ੍ਹ 'ਚ ਤਾਂ ਅਜੀਬੀ ਆਮਨੌਲ ਵੱੱਦਾ ਪੰਜਾਬ ਦੇ ਵਿੱਚ 5 ਡਿਗਰੀ ਅਤੇ ਚੰਡੀਗੜ੍ਹ 'ਚ 4 ਡਿਗਰੀ ਤਾਪਮਾਨ ਆਮਨੌਲ ਵੱੱਦ ਪਾਇਆ ਜਾ ਰਿਹਾ ਜੀ ਹਸਤੇ ਦਰਾਨ ਪੱਛਮੀ ਹਿਮਾਲਿਆ ਦੇ ਵਿੱਚ ਇੱਕ ਵੈਸਟਰਨ ਰਿਟਰਬੈਂਸ ਡਬਲ ਯੂਡੀ ਸਰਗਰਮ ਹੋ ਗਿਆ ਡਬਲ ਯੂਡੀ ਤੋਂ ਦੂਰੀ ਹੋਣ ਕਰਕੇ ਪੰਜਾਬ 'ਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ ਪਰਤਾ ਮਚ ਮੌਸਮੀ ਬਦਲਾ ਦੇਖਣ ਨੂੰ ਮਿਲ ਰਿਹਾ ਪਾਕਿਸਤਾਨ ਲੱਗਦੇ ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ ਤੌਂਦ ਦਾ ਅਸਰ ਵੀ ਦੇਖਿਆ ਗਿਆ ਜਿਸ ਕਰਕੇ येलो ਅਲਰਟ ਜਾਰੀ ਕੀਤਾ ਗਿਆ ਪੰਜਾਬ ਦੇ ਗਰਦਾਸਪੁਰ ਅਮਨਸਰ ਤੰਤਨ ਫਰੋ ਉਪਰ ਤੇ ਫਾਈਲ ਕਾ 14 ਨੰਬਰ ਤੱਕ ਕਾ ਤੋਂ ਦਰੈ ਸਕਦੀ ਆ ਧੂਆਂ ਹਵਾਈ ਮਾਰਗਾਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ ਤੇ ਹੰਵਾਰ ਨੂੰ ਲਗਾਤਾਰ ਤੀਜੇ ਦਿਨ ਅਮਰਸਰ ਪੁਨੇ ਤੇ ਵਿਚ ਫਲਾਈਟ ਨੂੰ ਦਿੱਲੀ ਮੋੜ ਦਿੱਤਾ ਗਿਆ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ